ਅੱਜ ਖੂਨਦਾਨ ਕੈਂਪ ਦੇ ਮੌਕੇ ਤੇ ਵਿਸ਼ੀ ਸਰੋਏ ਵੱਲੋਂ ਆਪਣੇ ਪਿਤਾ ਜੀ ਸ਼ਿਵਰਾਮ ਸਰੋਏ ਵੱਲੋਂ ਚਲਾਏ ਹੋਏ ਇੱਕ ਲੰਗਰ ਕਾਰਜ ਜੋ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਸਿਵਲ ਹਸਪਤਲ ਜਿੱਥੇ ਤੁਹਾਨੂੰ ਪਤਾ ਹੈ ਸਾਰੇ ਨੀੜੀ ਲੋਕ ਪਹੁੰਚਦੇ ਆ ਉੱਥੇ ਖੂਨਦਾਨ ਕੈਂਪ ਦੇ ਨਾਲ ਨਾਲ ਲੰਗਰ ਸੇਵਾ ਰੱਖੀ ਹੈ ਇਹਨਾਂ ਨੇ ਆ ਕੇ ਬਹੁਤ ਮਨਪਰਸਨ ਹੋਇਆ ਸਰੋਏ ਸਾਹਿਬ ਦੇ ਹੁੰਦਿਆ ਵੀ ਦੋ ਵਾਰ ਆਨੰਦ ਮੋਕਾ ਮਿਲਿਆ ਸੀ ਅਸੀਂ ਉਹਨਾਂ ਦੇ ਹੱਥ ਵਿੱਚ ਪੱਲਿਆ ਆਤਾ ਛੇ ਚੰਗ ਦੇ ਵਿੱਚ ਉਹਨਾਂ ਦਾ ਬੇਟਾ ਉਹਨਾਂ ਦਾ ਭਰਾ ਵੱਡੇ ਮੇਰੇ RAMJIT DAS ji ਖੜੇ ਨਾਲ ਇਹਨਾਂ ਦਾ ਪਰਿਵਾਰ ਹਰ ਤਰ੍ਹਾਂ ਦੀ ਸੇਵਾ ਦੇ ਵਿੱਚ ਹਰ ਵਕਤ ਅੱਗੇ ਹੁੰਦਾ ਹੈ ਕਿਸੇ ਤਰ੍ਹਾਂ ਦੇ ਕਿਸੇ ਨੂੰ ਲੋੜ ਮੰਨੋ ਜਦੋਂ ਜਰੂਰਤ ਮੰਨੋ ਜਰੂਰਤ ਹੁੰਦੀ ਹੈ ਇਹ ਪਰਿਵਾਰ ਵੱਧ ਚੜ ਕੇ ਹਿੱਸਾ ਲੈਂਦਾ ਹੈ ਇਹਨਾਂ ਦਾ ਸਮਾਜ ਲਈ ਯੋਗਦਾਨ ਇੱਕ ਸਦਾਨੀਆ ਕਦਮ ਹੈ ਸਭ ਨੂੰ ਬੇਨਤੀ ਹੈ ਜਿੰਨਾ ਹੋ ਸਕੇ ਕਿਸੇ ਲੰਗਰ ਸੇਵਾ ਦੇ ਨਾਲ ਇਸ ٹرسٹ ਦੇ ਨਾਲ ਜੁੜ ਕੇ ਆਪਣਾ ਯੋਗਦਾਨ ਪਾਓ ਅਨਦਾਨ ਮਹਾਦਾਨ ਖੂਨਦਾਨ ਮਹਾਦਾਨ ਜੈ ਸ਼੍ਰੀ ਰਾਮ ਸਸਰੀ ਕਲ ਸੇਵਾ ٹرسٹ ਇਹ ਨਾਮ ਤੋਂ ਹੀ ਦੇਖੋ ਜੀ ਅੰਜਲ ਸੇਵਾ ٹرسٹ ਹੈ ਜਿਹੜਾ ਲੋਕਾਂ ਦੀ ਏਡੀ ਵੱਡੀ ਸੇਵਾ ਕਰ ਰਹੇ ਨੇ ਜੋ ਇਸ ਵੇਲੇ ਦਾ ਮਾਹੌਲ ਹੈ ਜਿਹੜੀ ਮਾਰ ਬਈ ਹੈ ਹੜਾ ਦੀ ਹੈ ਕੋਈ ਵੀ ਹੈ ਇਸ ٹرسٹ ਹਮੇਸ਼ਾ ਹੀ ਹਮੇਸ਼ਾ ਹੀ ਲੋਕਾਂ ਨਾਲ ਜੁੜਿਆ ਰਿਹਾ ਵਾ ਤੇ ਖੜਿਆ ਰਿਹਾ ਵਾ ਸਾਡੇ ਸਰੋਹੀ ਸਾਹਿਬ ਦਾ ਲਾਇਆ ਹੋਇਆ ਬੂਟਾ ਜਿਵੇਂ ਬੂਟੇ ਦੀ ਗੱਲ ਤੁਸੀਂ ਕੀਤੀ ਕਈ ਲੋਕ ਹੁੰਦੇ ਨੇ ਜਿਹੜੇ ਬੂਟਿਆਂ ਨੂੰ ਵੱਡ ਦਿੰਦੇ ਨੇ ਔਰ ਦੇਖੋ ਤੁਸੀਂ ਇਹ ਬੂਟੇ ਦਾ ਫਲ ਇਸ ਦਾ ਮਾਨ ਵਾਸਤੇ ਰਿਸ਼ੀ ਜੀ ਕਿੰਦਾ ਕੰਮ ਕਰ ਰਿਹਾ ਪੂਰਾ ਪਰਿਵਾਰ ਕੰਮ ਕਰ ਰਿਹਾ ਪੂਰਾ ਸਰੋਏ ਪਰਿਵਾਰ ਸਾਡਾ ਸਮਾਜ ਨਾਲ ਰਲ ਕੇ ਕੰਮ ਕਰ ਰਿਹਾ ਵਾ ਇਹਨਾਂ ਮਾਨ ਸਨਮਾਨ ਇਥੇ ਲੋਕਾਂ ਨੂੰ ਦਿੱਤਾ ਜਾ ਰਿਹਾ ਵਾ ਔਰ ਇਹ ਬਲਡ ਡੋਨੇਸ਼ਨ ਕੈਂਪ ਖਾਣਾ ਖਿਲਾਣਾ ਹੋਰ ਵੀ ਸੇਵਾ ਸਿਵਲ ਹਸਪਤਾਲ ਦੇ ਵਿੱਚ ਕਈ ਮਰੀਜ਼ਾਂ ਹੁੰਦੇ ਨੇ ਉਹਨਾਂ ਦੀ ਸੇਵਾ ਇਹ ਪੂਰਾ ਪਰਿਵਾਰ ਹੈ ਪੂਰਾ ਟਰਸਟ ਰਲ ਕੇ ਕਰਦਾ ਹੈ ਔਰ ਇਹਨਾਂ ਦੀ ਸੇਵਾ ਨੂੰ ਦੇਖ ਕੇ ਬਹੁਤ ਖੁਸ਼ੀ ਹੋਏ ਮਹਿਸੂਸ ਹੋ ਰਹੀ ਹੈ ਅੰਜਮ ਸੇਵਾ ਸੁਸਾਇਟੀ ਵੱਲੋਂ ਅੱਜ ਭਾਵੇਂ ਲੰਗਰ ਦਾ ਇੰਤਿਆਰ ਕੀਤਾ ਗਿਆ ਤੇ ਜਿੰਨੇ ਵੀ ਸਿਵਲ ਹਸਪਤਾਲ ਦੇ ਵਿੱਚ ਤਕਰੀਬਨ ਉਹੀ ਲੋਕ ਆਧਾਰਾ ਜਿਹੜਾ ਹੁੰਦਾ ਜਿਨ੍ਹਾਂ ਨੂੰ ਕਿਸੇ ਨਾ ਚੀਜ਼ਾਂ ਦੀ ਲੋਡ ਹੁੰਦੀ ਹੈ ਲੋਡ ਅਨੁਸਾਰ ਲੰਗਰ ਲਾਣਾ ਬਹੁਤ ਚੰਗੀ ਗੱਲ ਹੈ ਤੇ ਇਸ ਬੋਲ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਵੈਸੀ ਹੀ ਕਰੋਪੀ ਆਈ ਗਈ ਹੈ ਤੇ ਉਸ ਵਿੱਚ ਲੰਗਰ ਲਾਣਾ ਇੱਕ ਵੈਸੀ ਹੀ ਮਹਾਦਾਨ ਬਣ ਜਾਂਦਾ ਹੈ ਤੇ ਕਿਤੇ ਨਾਲ ਅੱਜ ਇਹ ਜਿਹੜਾ ਪੰਜਾਬ ਕੇਸਰੀ ਗਰੁੱਪ ਦੀ ਪ੍ਰੇਰਣਾ ਦੇ ਸਰੂਪ ਇਹ ਲੰਗਰ ਲਾਇਆ ਜਾ ਰਿਹਾ ਹੈ ਲਾਲਾ ਜਗਨ ਨਰਾਇਣ ਦੀ ਯਾਦ ਦੇ ਵਿੱਚ ਚੰਗੀ ਗੱਲ ਆ ਜਿੱਥੇ ਇਕੱਠੇ ਮਿਲ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਮੇਰੇ ਖਿਆਲ ਇਦਾਂ ਹੀ ਇੱਥੇ ਲੰਗਰ ਹੈ ਤੇ ਨਾਲ ਬਲੱਡ ਕੈਂਪ ਹੈ ਜਿੱਥੇ ਵੀ ਜਾ ਰਹੇ ਹ ਲਾਲਾ ਜਗਨ ਨਰਾਇਣ ਦੀ ਯਾਦ ਦੇ ਵਿੱਚ ਲੰਗਰ ਤੇ ਬਲੱਡ ਕੈਂਪ ਲਗਾਏ ਜਾ ਰਹੇ ਆ ਉਹਨਾਂ ਸਭ ਨੂੰ ਇਸ ਗੱਲ ਦੀਆਂ ਮੁਬਾਰਕਾਂ ਦਿੰਦੇ ਕਿ ਚੰਗੇ ਕੰਮ ਲਈ ਹਮੇਸ਼ਾ ਮੁਬਾਰਕ ਦਿੰਦੇ ਆ ਇਹਦੇ ਨਾਲ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਆ ਕਿਉਂਕਿ ਪੰਜਾਬ ਦੀ ਸ਼ਾਂਤੀ ਵਾਸਤੇ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਸੀ ਤੇ ਪੰਜਾਬ ਉਸ ਤੋਂ ਬਾਅਦ ਚੰਗੇ ਤੇ ਸੁਖਾਵੇ ਮਾਹੌਲ 'ਚ ਆਇਆ ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੇ ਪੰਜਾਬ ਵਾਸਤੇ ਸ਼ਹੀਦੀ ਦਿੱਤੀ ਹੈ ਤੇ ਸੇਵਾ ਚੱਲ ਰਹੀ ਹੈ ਨਾਲ ਦੇਖ ਰਹੇ ਹੋ ਰੋਜ਼ ਲੰਗਰ ਚੱਲਦਾ ਦੇਖੋ ਇਹ ਹਰਜੋਈ ਜੀ ਬਹੁਤ ਸੇਵਾ ਕਰਦੇ ਆ ਸੇਵਾ ਕਰਨ ਵਾਲੇ ਨੂੰ ਹਮੇਸ਼ਾ ਹੀ ਸਾਡਾ ਪ੍ਰਣਾਮ ਹੈ ਕਿਉਂਕਿ ਸੇਵਾ ਕਰਨੀ ਵੀ ਇੱਕ ਬਹੁਤ ਚੰਗੀ ਗੱਲ ਹੈ ਕਿਉਂਕਿ ਇਹਦੇ ਵਿੱਚ ਸਭ ਦਾ ਸਾਥ ਤੇ ਸਭ ਦਾ ਸਨਮਾਨ ਦੋਨੋਂ ਨਾਲ ਹੋ ਜਾਂਦਾ ਹੈ ਸਭ ਦਾ ਮਿਲਣਾ ਵੀ ਇੱਕ ਦੂਜੇ ਨੂੰ ਹੋ ਜਾਂਦਾ ਹੈ ਤੇ ਲੋਕਾਂ ਨੂੰ ਗਰੀਬਾਂ ਨੂੰ ਜਿਨ੍ਹਾਂ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ ਉਹਨਾਂ ਨੂੰ ਉਹ ਚੀਜ਼ ਵੀ ਮਿਲ ਜਾਂਦੀ ਹੈ ਤੇ ਖਾਸ ਕਰਕੇ ਸਿਵਲ ਦੇ ਵਿੱਚ ਲੰਗਰ ਦਾ ਆਯੋਜਨ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਲੋਕ ਦੇਖੋ ਇਸ ਬਰਸਾਤ ਦੇ ਵਿੱਚ ਸਾਰੇ ਰੈਸਟੋਰੈਂਟ ਹੋਟਲ ਢਾਬੇ ਬੰਦ ਰਹਿੰਦੇ ਆ ਇਸ ਟਾਈਮ ਲੰਗਰ ਲਗਾਉਣਾ ਬਹੁਤ ਚੰਗੀ ਗੱਲ ਹੈ ਤਾਂ ਕਿ ਲੋਕਾਂ ਦੀ ਭੁੱਖ ਮਿਟੇਗੀ ਤੇ ਲੋਕ ਉਸ ਗੱਲ ਦੀ ਸੀਸ ਵੀ ਦਿੰਦੇ ਆ ਤੇ ਨਾਲ ਅਸੀਂ ਇਹਨਾਂ ਦੀ ਅੰਜਲ ਸੁਸਾਇਟੀ ਦਾ ਬਹੁਤ ਧੰਨਵਾਦ ਕਰਦੇ ਆ ਰਜੀਵ ਸਰੋਏ ਪਰਿਸ਼ਦ ਅ ਰਿਸ਼ੀ ਸਰ ਜੋਈ ਤੇ ਰਜੀਵ ਸਰ ਹਰਜੋਈ ਬਹੁਤ ਲੋਕਾਂ ਦਾ ਕੰਮ ਕਰ ਰਹੇ ਆ ਪਾਪਾ ਕੂਟਾ ਲਾ ਕੇ ਥੋੜੀ ਜਿਹੀ ਸਟੱਕ ਸ਼ਬਦਾਂ ਚ ਬੋਲ ਜੀ ਲੰਗਰ ਉਹ ਮਰੀਜ਼ਾਂ ਨੂੰ ਦੇਣਾ ਜਿਹੜਾ ਜੋ ਮਰਜ਼ੀ ਆ ਉਹ ਦੀ ਸੇਵਾ ਕਰ ਰਹੇ ਹਾਂ ਕਿੱਦਾਂ ਕਰ ਰਹੇ ਲੋਕਾਂ ਨੂੰ ਅੰਜਲ ਸੇਵਾ ٹرسٹ ਜਿਹਦੀ ਫਾਊਂਡੇਸ਼ਨ ਸ਼ਿਵਰਾਜ ਸਰੋਏ ਜੀ ਔਰ ਉਹਨਾਂ ਦੀ ਟੀਮ ਨੇ 2011 ਦੇ ਵਿੱਚ ਰੱਖੇ ਸੀ ਉਹ ਹਲੇ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਐਸੇ ਤਰ੍ਹਾਂ ਚੱਲ ਰਹੇ ਆ ਔਰ ਅੱਜ ਦੇ ਦਿਨ 44ਵੀਂ ਪੁੰਨਿਆ ਦਿthi ਜਿਹੜੀ ਲਾਲਾ ਜਗਤ ਨਾਰਾਇਣ ਜੀ ਦੀ ਮਨਾਈ ਜਾ ਰਹੀ ਹੈ ਔਰ ਉਹਦੇ ਵਿੱਚ ਵੀ ਵੱਦ ਚੜ੍ਹ ਕੇ ਲੰਗਰ ਦਾ ਆਯੋਜਨ ਕੀਤਾ ਗਿਆ ਔਰ ਜਿਹੜੀ ਸ਼ਹਿਰ ਦੀਆਂ ਸ਼ਖਸੀਅਤਾਂ ਨੇ ਮਹਾਨ ਜਿਹੜੀ ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ ਉਹਨਾਂ ਦਾ ਸਨਮਾਨ ਸਮਾਰੋਹ ਇੱਦਾਂ ਦਿਨ ਰੱਖਿਆ ਗਿਆ। ਜਿਹੜੇ ਲੋਕ ਬਲੱਡ ਦੇ ਦੋਟਰਦੇ ਕੀ ਨਸੂਦ ਹੋਵੇ। ਬਲੱਡ ਦਾ ਬਲੱਡ ਦੇਣ ਦੇ ਲਈ ਕੋਈ ਡਰ ਨਹੀਂ ਹੈ ਕੋਈ ਲੋੜ ਨਹੀਂ ਹੈ। ਉਲਟਾ ਬਲੱਡ ਦੇਣ ਦੇ ਨਾਲ ਤਾਂ ਬਲੱਡ ਪਿਊਰੀਫਾਈ ਹੁੰਦਾ ਹੈ ਖੁਦ। ਬਲੱਡ ਦੇ ਲਈ ਕੋਈ ਫੈਕਟਰੀ ਨਹੀਂ ਹੁੰਦੀ। ਬਲੱਡ ਤਾਂ ਜਿੰਨਾ ਦਾਨ ਦਿੱਤਾ ਜਾਵੇ ਉਨਾ ਹੀ ਜ਼ਿਆਦਾ ਇਹ ਇੱਕ ਬਹੁਤ ਮਹਾਨ ਦਾ ਕੰਮ ਹੈ ਜੀ। ਵੱਡੀ ਗਿੰਦੀ ਗੋਰੂ ਜੀ ਪਹੁੰਚੇ ਨੇ ਆਪਣੇ ਸਾਥੀਆਂ ਨੇ ਕਿ ਕਾਸੀ ਦੋ ਮਹਿਮਾਨ। ਕੀ ਕਿੰਨਾ ਧੰਨਵਾਦ ਕਰਦੇ। ਨਹੀਂ ਨਹੀਂ ਆਏ ਮਮਾ ਸਾਰੇ। ਜਿਨੇ ਮਹਿਮਾਨ ਆਏ ਆ ਜੀ। ਵੱਡੇ